ਚੱਲ ਹੁਣ ਤੇਰੀ ਵਾਰੀ, ਤੂੰ ਕੋਈ ਬੋਲ।
ਮੈਂ ਕਿਹੜੀ ਬੋਲਾਂ ਪਹਿਲਾਂ? ਅੱਛਾ। ਅੱਠ ਭੈਣਾਂ, ਦੋ ਭਰਾ। ਅੱਠ ਭੈਣਾਂ, ਦੋ
ਦੋ ਭਰਾ। ਅੱਠ ਭੈਣਾਂ, ਦੋ ਭਰਾ। ਮੈਂ ਪਹਿਲੀ ਵਾਰ ਸੁਣੀ ਹੈ ਬੁਝਾਰਤ। ਨਿਊਜ਼ਪੇਪਰ?
ਨੋ।
ਫਲਾਵਰ ਨਹੀਂ, ਲੀਫ, ਲੀਫ। ਆਂਦਾ? ਆਂਦਾ? ਨਹੀਂ ਆਂਦਾ। ਮੈਨੂੰ ਨਹੀਂ ਆਂਦਾ।
ਤੁਹਾਨੂੰ ਆਂਦਾ? ਅੱਠ ਭੈਣਾਂ,
ਦੋ ਭਰਾ।
ਅੱਠ ਭੈਣਾਂ, ਦੋ ਭਰਾ। ਬੁੱਝੋ।
ਤੂੰ ਹੀ ਦੱਸ ਦੇ। ਨਹੀਂ।
ਸੋਚੋ।
10 ਹੋ ਗਿਆ। ਅੱਠ ਭੈਣਾਂ, ਦੋ ਭਰਾ, 10। ਉਂਗਲਾਂ, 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 ਉਂਗਲਾਂ ਤੇ ਅੰਗੂਠੇ। ਉਂਗਲਾਂ ਤੇ ਅੰਗੂਠੇ ਹੈ ਨਾ ਇਹਦਾ ਆਨਸਰ? ਨਾ, 10 ਹੋ ਗਈਆਂ। ਜੇ ਤੁਹਾਨੂੰ ਆਂਦਾ ਸੀ, ਤੁਸੀਂ ਵੀ ਕਮੈਂਟ ਕਰ ਦਿਓ। ਹੁਣ ਕੌਣ? ਤੂੰ ਕਰ ਲੈ ਇੱਕ ਵਾਰ।
ਤੂੰ, ਤੂੰ, ਤੂੰ।
ਮੈਂ ਕਰਾਂ।
ਮੈਂ ਕਰਦੀ।
ਇੱਕ ਹਵੇਲੀ, ਦੋ ਦਰਵਾਜ਼ੇ। ਇੱਕ ਹਵੇਲੀ, ਦੋ ਦਰਵਾਜ਼ੇ, ਆਂਦੇ ਜਾਂਦੇ ਦੋ ਸ਼ਹਿਜ਼ਾਦੇ। ਬੁੱਝੋ ਕੀ?
ਬੰਗ।
ਨਹੀਂ। ਇੱਕ ਹਵੇਲੀ, ਇੱਕ ਹਵੇਲੀ, ਦੋ ਦਰਵਾਜ਼ੇ, ਦੋ ਦਰਵਾਜ਼ੇ, ਆਂਦੇ ਜਾਂਦੇ ਦੋ ਸ਼ਹਿਜ਼ਾਦੇ।
ਪੈਰ।
ਨਹੀਂ।
ਸੌਕਸਾਂ।
ਸੌਕਸ ਨਹੀਂ, ਨਹੀਂ। ਥੋੜਾ ਜਿਹਾ ਧਿਆਨ, ਥੋੜਾ।
ਫੋਨ।
ਨਹੀਂ, ਨਹੀਂ।
ਗੱਡੀ।
ਨਹੀਂ। ਚਲੋ ਮੈਂ ਦੱਸ ਹੀ ਦਿੰਨੀ ਆ ਇਹਦਾ ਆਨਸਰ। ਇਹਦਾ ਆਨਸਰ।
ਇਨਸਾਨ।
ਇਨਸਾਨ ਵੀ ਨਹੀਂ ਆ।
ਉਹ ਸਾਰੇ ਪਾਸੇ ਘੁੰਮਦਾ ਇਨਸਾਨ ਤਾਂ।
ਘੁੰਮਦਾ ਤਾਂ ਹੈ, ਪਰ ਇਹ ਏਦਾਂ ਏਦਾਂ ਜਾਂਦਾ ਆ। ਇੱਥੋਂ ਸ਼ੁਰੂ ਹੁੰਦਾ, ਇੱਥੇ ਖਤਮ ਹੋ ਜਾਂਦਾ ਆ ਕੇ।
ਤੂੰ ਦੱਸ।
ਚੰਦ ਤੇ ਸੂਰਜ। ਇਹਦਾ ਆਨਸਰ ਚੰਦ ਤੇ ਸੂਰਜ ਆ। ਇੱਧਰੋਂ ਦੀ ਚੜ੍ਹਦੇ, ਇੱਧਰੋਂ ਦੀ ਖਤਮ ਹੋ ਜਾਂਦੇ, ਥੱਲੇ ਚਲੇ ਜਾਂਦੇ।
Very good.
ਤੇਰੀ ਵਾਰੀ।
ਇੱਕ ਇੱਕ ਡੱਬੇ 'ਚ 32 ਦਾਣੇ।
ਹਾਂ।
ਇੱਕ ਡੱਬੇ 'ਚ 32 ਦਾਣੇ।
ਬੁੱਝਣ ਵਾਲੇ ਬੜੇ।
ਬੁੱਝਣ ਵਾਲੇ ਬੜੇ ਸਿਆਣੇ।
ਓਕੇ, ਇੱਕ ਡੱਬੀ 'ਚ 32 ਦਾਣੇ,
ਬੁੱਝਣ ਵਾਲੇ ਬੜੇ ਸਿਆਣੇ।
ਇੱਕ ਡੱਬੀ 'ਚ 32 ਦਾਣੇ, ਨਹੀਂ ਆਂਦੀ, ਪਤਾ ਹੀ ਨਹੀਂ, ਮੈਂ ਤਾਂ ਸੁਣੀ ਪਹਿਲੀ ਵਾਰ ਹੈ। ਇਅਰਿੰਗਸ?
ਨਾ।
ਸਟੋਨਸ? ਨਹੀਂ ਆਂਦਾ।
ਪੱਕਾ?
ਹਾਂ, ਪੱਕਾ ਪੱਕਾ।
ਦੰਦ।
ਦੰਦ, 32 ਦਾਣੇ। ਚਲੋ ਅੱਗੇ।
ਅੱਛਾ, ਹੋ ਗਿਆ।
ਹੋ ਗਿਆ? ਨਹੀਂ, 32 ਦਾਣੇ ਤਾਂ ਸੀਗੇ। ਠੀਕ ਹੈ, ਧੰਨਵਾਦ।
ਧੰਨਵਾਦ।